ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਲਓ ਜੀ, ਇੱਥੇ ਆਪਾਂ ਦੁਪਹਿਰ ਦਾ ਟਾਈਮ ਸੀਗਾ ਸਾਢੇ ਕੁ ਤਿੰਨ ਵਜੇ ਦਾ, ਚਾਹ ਰੱਖੀ ਸੀ, ਚਾਹ ਬਣਾ ਰਹੀ ਸੀ ਤੇ ਨਾਲੇ ਆਪਾਂ ਦੁੱਧ ਜਿਹੜਾ ਲੱਸੀ ਬਣਾਈ ਦੀ ਆ ਉਹ ਦੁੱਧ ਪਾ ਕੇ ਰੱਖਿਆ ਸੀ, ਵਿੱਚ ਮਲਾਈ ਵਗੈਰਾ ਜੋ ਵੀ ਹੁੰਦਾ ਆ, ਮਲਾਈ ਦੋ ਦਿਨਾਂ ਦੀ ਹੁੰਦੀ ਆ, ਉਹ ਆਪਾਂ ਇਕੱਠੀ ਕਰਕੇ ਫਿਰ ਦੁੱਧ ਵਿੱਚ ਹੀ ਪਾ ਦਈਦੀ ਆ ਸਾਰੀ, ਨਾਲ ਹੀ ਕੱਢ ਜਾਂਦੀ ਆ ਫਿਰ। ਅਤੇ ਆਪਾਂ ਦੁੱਧ ਜਿਹੜਾ ਕਾ ਇਹ ਲੱਸੀ ਵਾਲਾ ਹੁੰਦਾ, ਇਹਨੂੰ ਥੋੜ੍ਹਾ ਲਾਲੀ ਸਰ ਕਰ ਲੈਂਦੇ ਹੁੰਦੇ ਪਹਿਲਾਂ ਦੋ ਕੁ ਉਬਾਲੀਆਂ ਦਵਾ ਕੇ ਫਿਰ ਸਿਮ 'ਤੇ ਕਰ ਦਈਦਾ ਆ, ਕਿਉਂਕਿ ਲੱਸੀ ਕੱਚੇ ਜਿਹੇ ਦੁੱਧ ਦੀ ਲੱਸੀ ਨਹੀਂ ਚੰਗੀ ਲੱਗਦੀ। ਅਤੇ ਇੱਥੇ ਆਪਾਂ ਦੋ ਲੌਂਗ ਲਏ ਸੀਗੇ, ਉਹ ਕੁੱਟ ਕੇ ਪਾਏ ਸੀ ਚਾਹ ਵਿੱਚ। ਮੈਨੂੰ ਹੁਣ ਭੁੱਸ ਜਿਹਾ ਪਿਆ ਲੌਂਗ ਦਾ, ਚਾਹੇ ਇੱਕ ਜਾਂ ਦੋ ਪਾਉਣੇ ਆ, ਇੱਕ ਟਾਈਮ ਚਾਹ ਵਿੱਚ ਪਾਉਣੀ ਹੁੰਦੀ, ਸ਼ਾਮ ਵਾਲੀ 'ਚ, ਸਵੇਰ ਨੂੰ ਨਹੀਂ ਪਾਉਂਦੇ। ਸਵੇਰ ਨੂੰ ਥੋੜ੍ਹੀ ਜਿਹੀ ਸੌਂਫ ਪਾ ਲਈਦੀ ਆ। ਹੋਰ ਜੀ, ਜੇ ਕੋਈ ਆਪਣੇ ਚੈਨਲ 'ਤੇ ਪਹਿਲੀ ਵਾਰੀ ਭੈਣ ਭਰਾ ਆਏ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਅਤੇ ਬਾਕੀ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੋ ਵੀਡੀਓ ਨੂੰ ਫੁੱਲ ਵਾਚ ਕਰਦੇ ਆ ਅਤੇ ਆਪਾਂ ਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਆ। ਇੱਥੇ ਜੀ ਦੁੱਧ ਪਾ ਕੇ ਹਟੀ ਸੀ ਮੈਂ ਭਾਂਡਿਆਂ 'ਚ, ਚਾਹ ਵਿੱਚ ਵੀ ਪਾਉਣਾ ਸੀਗਾ ਅਤੇ ਥੋੜ੍ਹਾ ਬਹੁਤ ਡੁੱਲ ਜਾਂਦਾ ਮਾੜਾ ਮੋਟਾ ਤਿਪ ਕੇ ਇੱਕ ਦੋ, ਫਿਰ ਸਾਫ਼ ਕਰ ਦਿੱਤਾ ਸੀਗਾ ਨਾਲ ਹੀ ਸੈਲਫ ਨੂੰ। ਗਰਮੀ ਤਾਂ ਜੀ ਫੇਰ ਜੂਨ ਜੁਲਾਈ ਜਿੰਨੀ ਹੋਈ ਜਾਂਦੀ ਹੈ, ਇੰਨੀ ਭੜਾਸ ਜਿਹੀ ਹੋਈ ਜਾਂਦੀ, ਪਤਾ ਨਹੀਂ ਕਦੋਂ ਠੰਡ ਹੋਣੀ ਹੈ ਜਾ ਕੇ। ਇੱਥੇ ਜਿਹੜੇ ਭਾਂਡੇ ਸੀਗੇ ਦੁੱਧ ਵਾਲੇ ਵਿਹਲੇ ਹੋਏ ਅਤੇ ਜਾਂ ਪਾਣੀ ਵਗੈਰਾ ਪੀਤਾ ਸੀ, ਉਹ ਆਪਾਂ ਧੋ ਲਾਂਗੇ ਉਹਨਾਂ ਨੂੰ। ਕੰਮ ਨਹੀਂ ਜੀ ਸੂਤ ਆਉਂਦੇ, ਚਾਹੇ ਹੋਵੇ ਠੰਡ ਅਤੇ ਚਾਹੇ ਹੋਵੇ ਗਰਮੀ, ਲੇਡੀਜ਼ ਨੂੰ ਤਾਂ ਡਿਊਟੀ ਨਿਭਾਉਣੀ ਪੈਂਦੀ ਆ ਰਸੋਈ ਵਿੱਚ। ਸੋਰੀ ਜੀ, ਇਹ ਵੀਡੀਓ ਵੈਸੇ ਕੱਲ੍ਹ ਦੀ ਆ, ਕੱਲ੍ਹ ਆਪਾਂ ਬਲੌਗ ਬਣਾ ਲਈ ਸੀ ਵੀਡੀਓ ਅਤੇ ਆਪਣੇ ਕੋਲੋਂ ਪਾਈ ਨਹੀਂ ਗਈ, ਕਿਉਂਕਿ ਇਸ ਟਾਈਮ ਤਾਂ ਸਾਡੇ ਘਰਾਂ ਦੇ ਕੋਲ ਵੀ ਇੱਥੇ ਸਪੀਕਰ ਲੱਗੇ ਸੀਗੇ, ਜਗਰਾਤਾ ਸੀਗਾ ਅਤੇ ਆਵਾਜ਼ ਇੱਥੇ ਤੱਕ ਆਉਂਦੀ ਸੀਗੀ। ਜਗਰਾਤਾ ਤਾਂ ਮੰਡੀ 'ਚ ਸੀਗਾ ਅਤੇ ਬਹੁਤ ਜ਼ਿਆਦਾ ਮਿਊਜ਼ਿਕ ਸੀਗਾ ਵੱਜਦਾ, ਅਤੇ ਫਿਰ ਤਾਂ ਕਰਕੇ ਵੋਇਸ ਓਵਰ ਵੀ ਨਹੀਂ ਸੀ ਹੋਣੀ, ਫਿਰ ਆਪਾਂ ਨਹੀਂ ਵੀਡੀਓ ਪਾਈ ਵੀ ਚਲੋ ਕੱਲ੍ਹ ਨੂੰ ਪਾ ਦਾਂਗੇ, ਫਿਰ ਤਾਂ ਕਰਕੇ ਅੱਜ ਆਪਾਂ ਪਾਉਣ ਲੱਗੇ ਵੀਡੀਓ।
ਭਾਂਡੇ ਜੀ ਭਾਂਡੇ ਨਹੀਂ ਮਾਣ ਹੈਗੇ, ਦੁੱਧ ਵਾਲੇ ਹੋ ਗਏ, ਚਾਹ ਵਾਲੇ ਹੋ ਗਏ, ਦਾਲ ਸਬਜ਼ੀ ਵਾਲੇ ਹੋ ਗਏ, ਰੋਟੀ ਖਾ ਲਓ, ਪਾਣੀ ਪੀ ਲਓ, ਭਾਂਡਿਓ ਭਾਂਡੀ। ਸੱਚੀ ਕੁੜੀਆਂ ਬੁੜੀਆਂ ਦੀ ਜ਼ਿੰਦਗੀ ਤਾਂ ਭਾਂਡਿਓ ਭਾਂਡੀ ਹੋਈ ਪਈ। ਲਓ ਜੀ, ਇੱਥੇ ਅਰਜਨ ਵੀ ਆ ਗਿਆ ਸੀਗਾ, ਚਾਹ ਪੁੱਛਦਾ ਸੀ ਬਣ ਗਈ, ਮੈਂ ਕਿਹਾ ਬਣ ਗਈ ਆ ਵੀ ਲੈ ਜਾਓ ਆ ਕੇ। ਥੋੜ੍ਹਾ ਜਿਹਾ ਖੜਕਾ ਜਿਹਾ ਹੋਣਾ ਜੀ, ਇਗਨੋਰ ਕਰਿਓ ਕਿਉਂਕਿ ਮੈਂ ਏਸੀ ਚਲਾਇਆ, ਏਸੀ ਥੋੜ੍ਹੀ ਆਵਾਜ਼ ਜਿਹੀ ਕਰਦਾ ਆ, ਕਿਉਂਕਿ ਏਸੀ ਪੱਖੇ ਤੋਂ ਬਗੈਰ ਬੈਠ ਨਹੀਂ ਹੁੰਦਾ। ਜੇ ਪੱਖਾ ਚਲਾਉਂਦੀ ਤਾਂ ਪੱਖੇ ਦਾ ਉਦੋਂ ਵੀ ਜ਼ਿਆਦਾ ਆਵਾਜ਼ ਆਉਂਦੀ ਆ। ਲਓ ਜੀ, ਇੱਥੇ ਆਪਾਂ ਦੁੱਧ ਪਾ ਦਿੱਤਾ ਸੀਗਾ ਚਾਹ ਵਿੱਚ, ਚਾਹ ਨੂੰ ਦਵਾਵਾਂਗੇ ਉਬਾਲੀ। ਹੁਣ ਕਈ ਦਿਨ ਹੋ ਗਏ ਗੁੜ ਮੁੱਕਿਆ ਆ ਅਤੇ ਉਹ ਭਾਈ ਵੀ ਨਹੀਂ ਆਇਆ ਗੁੜ ਵਾਲਾ, ਅਤੇ ਚਾਹ ਆਪਾਂ ਖੰਡ ਦੀ ਪੀ ਰਹੇ ਹਾਂ। ਖੰਡ ਦਾ ਖੰਡ ਵਾਲੀ ਚਾਹ ਨਹੀਂ ਬਾਹਲੀ ਸਵਾਦ ਲੱਗਦੀ ਮੈਨੂੰ, ਪਤਲੀ ਪਤਲੀ ਜਿਹੀ ਲੱਗਦੀ ਰਹਿੰਦੀ ਆ। ਜ਼ਿਆਦਾਤਰ ਅਸੀਂ ਗੁੜ ਵਾਲੀ ਚਾਹ ਪੀਂਦੇ ਹਾਂ। ਦੁੱਧ ਵਿੱਚ ਵੀ ਗੁੜ ਅਤੇ ਚਾਹ ਵਿੱਚ ਵੀ ਗੁੜ ਪਾਈਦਾ। ਹੁਣ ਦੁੱਧ ਤਾਂ ਚਲੋ ਰਾਤ ਨੂੰ ਪੀਂਦੇ ਨਹੀਂ, ਕਈ ਦਿਨ ਹੋ ਗਏ। ਲਓ ਜੀ, ਚਾਹ ਆਪਣੀ ਗਈ ਬਣ, ਪੀ ਲਓ ਸਾਰੇ ਭੈਣ ਭਰਾ ਚਾਹ। ਲਓ ਜੀ, ਇੱਥੇ ਆਪਾਂ ਧਾਰਾਂ ਕੱਢ ਆਏ ਸੀਗੇ ਅਤੇ ਸ਼ਾਮ ਦਾ ਹੋ ਗਿਆ ਸੀ ਟਾਈਮ। ਇੱਥੇ ਆਪਾਂ ਬਣਾਏ ਅੱਜ ਮੂੰਗੀ ਮਸਰਾਂ ਦੀ ਦਾਲ ਬਣਾਈ, ਥੋੜ੍ਹੇ ਜਿਹੇ ਵਿੱਚ ਦਾਲਵੇਂ ਛੋਲਿਆਂ ਦੀ ਦਾਲ ਪਾ ਲਈਦੀ ਆ, ਕਿਉਂਕਿ ਇਕੱਲੇ ਮੂੰਗੀ ਮਸਰ ਨਹੀਂ ਚੰਗੇ ਲੱਗਦੇ। ਅਤੇ ਤੇਲ ਆਪਾਂ ਪਹਿਲਾਂ ਕਾੜ੍ਹ ਲਿਆ ਸੀਗਾ, ਮੈਂ ਜਦੋਂ ਭਾਂਡੇ ਧੋਂਦੀ ਸੀਗੀ ਦੁੱਧ ਵਾਲੇ, ਤੇਲ ਕਾੜ੍ਹ ਲਿਆ ਸੀ ਉਦੋਂ, ਰੱਖ ਦਿੱਤਾ ਸੀ ਸਿਮ 'ਤੇ ਕਰਕੇ। ਅਤੇ ਆਪਾਂ ਜੀਰਾ ਪਾ ਦਿੱਤਾ। ਤੇਲ ਦੁਬਾਰਾ ਠੰਡਾ ਹੋ ਗਿਆ ਸੀ ਕੜ੍ਹਿਆ, ਤਾਂ ਕਰਕੇ ਫਿਰ ਜੀਰਾ ਪਾ ਕੇ ਥੋੜ੍ਹਾ ਜਿਹਾ ਗੈਸ ਨੂੰ ਚਲਾਇਆ ਵੀ ਜੀਰਾ ਬਰਾਊਨ ਜਿਹਾ ਹੋ ਜਾਵੇ। ਲਓ ਜੀ, ਇੱਥੇ ਆਪਾਂ ਲਸਣ ਵੀ ਪਾ ਦਿੱਤਾ।
ਰੋਣੀ ਮਾਸਟਰ ਜੀ ਬੁਲਾਉਣ।
ਲਓ ਜੀ, ਜਦੋਂ ਮੈਂ ਵੋਇਸ ਓਵਰ ਕਰਨ ਬਹਿ ਜਾਵਾਂ, ਸਾਡੇ ਅਰਜਨ ਨੇ ਉਦੋਂ ਹੀ ਆਉਣਾ ਹੁੰਦਾ, ਰੋਟੀ ਪਾ ਦਿਓ ਜੀ। ਲਓ ਜੀ, ਇੱਥੇ ਹੁਣ ਲਸਣ ਵੀ ਹੋ ਗਿਆ ਸੀ ਬਰਾਊਨ ਜਿਹਾ ਅਤੇ ਆਪਾਂ ਪਿਆਜ਼ ਵੀ ਪਾ ਦਿੱਤੇ ਆ।
ਹੋਰ ਜੀ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਪਿਆਰ ਦੇ ਰਹੀਆਂ ਤੁਸੀਂ ਜਿੰਨੀਆਂ ਵੀ ਭੈਣਾਂ ਵੀਡੀਓ ਦੇਖਦੀਆਂ ਆ। ਅਤੇ ਚਲੋ ਬਾਕੀ ਵੀ ਜਿਹੜੇ ਵਿਊ ਦਿੰਦੇ ਆ ਉਹਨਾਂ ਦਾ ਵੀ ਧੰਨਵਾਦ ਜੀ, ਪਰ ਇੰਨਾ ਕਿਹਾ ਵੀ ਵੀਡੀਓ ਨੂੰ ਤੁਸੀਂ ਫੁੱਲ ਵਾਚ ਕਰ ਲਿਆ ਕਰੋ ਜੀ। ਮੈਂ ਤਾਂ ਹੁਣ ਛੋਟੀਆਂ ਕਰੀ ਜਾਂਦੀ ਵੀਡੀਓ, ਕਿਸੇ ਵੇਲੇ ਮੇਰੀ ਵੀਡੀਓ ਵੀਹ ਮਿੰਟ ਦੀ ਹੋ ਜਾਂਦੀ, ਕਿਸੇ ਵੇਲੇ ਪੰਦਰਾਂ ਦੀ, ਹੁਣ ਥੋੜ੍ਹੇ ਘੱਟ ਪਾਉਂਦੀ ਹਾਂ ਛੋਟੀਆਂ ਵੀਡੀਓ ਵੀ ਹੌਲੀ ਹੌਲੀ ਘ ਛੋਟੀ ਕਰੀਏ, ਕਿਉਂਕਿ ਅਗਲਾ ਫਿਰ ਦੇਖਦਾ ਸਕਿੱਪ ਕਰ ਕਰਕੇ ਹੈ ਨਾ। ਲਓ ਜੀ, ਥੋੜ੍ਹਾ ਜਿਹਾ ਆਪਾਂ ਲੂਣ ਪਾਇਆ ਟਮਾਟਰਾਂ ਦੇ ਨਾਲ, ਕਿਉਂਕਿ ਦਾਲ ਵਿੱਚ ਪਹਿਲਾਂ ਥੋੜ੍ਹਾ ਘੱਟ ਰੱਖਿਆ, ਫਿਰ ਟਮਾਟਰ ਸੋਹਣੇ ਗਲ ਜਾਂਦੇ ਇਹਦੇ ਨਾਲ। ਲਓ ਜੀ, ਟਮਾਟਰ ਆਪਣੇ ਹੋ ਗਏ ਸੀਗੇ ਸੋਫਟ ਜਿਹੇ, ਅਤੇ ਹੁਣ ਪਾ ਦਾਂਗੇ ਲਾਲ ਮਿਰਚ, ਹਰੀਆਂ ਆਪਾਂ ਪਹਿਲਾਂ ਪਾ ਲਈਆਂ ਸੀਗੀਆਂ ਨਾਲ। ਨਾਲ ਹੀ ਪਾ ਦਾਂਗੇ ਥੋੜ੍ਹੀ ਜਿਹੀ ਹਲਦੀ। ਹੁਣ ਜੀ ਸਬਜ਼ੀਆਂ ਦੀ ਵੀ ਨਹੀਂ ਕੋਈ ਸਮਝ ਆਉਂਦੀ ਵੀ ਕੀ ਬਣਾਈਏ ਕੀ ਲਿਆਈਏ। ਹੁਣ ਉਹੋ ਜਿਹੀਆਂ ਸਬਜ਼ੀਆਂ ਨਹੀਂ ਆਉਂਦੀਆਂ ਦੁਕਾਨਾਂ 'ਤੇ, ਜਿੱਦਾਂ ਹੁਣ ਪਿੰਡਾਂ 'ਚ ਜਿਹੜੀਆਂ ਦੁਕਾਨਾਂ ਇਹ ਤਾਂ ਇੱਕ ਦਿਨ ਸਬਜ਼ੀ ਲੈ ਆਉਂਦੇ, ਇਹਨਾਂ ਨੇ ਦੋ ਦਿਨ ਉਹੀ ਸਬਜ਼ੀ ਚਲਾਉਣੀ ਹੁੰਦੀ ਆ। ਅਤੇ ਸ਼ਹਿਰ ਇਹ ਆਉਂਦੇ ਤਾਂ ਹੈਗੇ ਜਲੰਧਰੋਂ, ਪਰ ਇੰਨਾ ਹੈ ਨਹੀਂ ਵੀ ਜੇ ਕਹੀਏ ਤਾਂ ਫਿਰ ਲੈ ਕੇ ਆਉਣੀ, ਨਹੀਂ ਤਾਂ ਆਪਣੇ ਆਪ ਨਹੀਂ ਵੀ ਬੰਦਾ ਦੋ ਤਿੰਨ ਸਬਜ਼ੀਆਂ ਲੈ ਆਵੇ। ਲਓ ਜੀ, ਇੱਥੇ ਅੱਜ ਆਪਾਂ ਪਾਣੀ ਉੱਦਾਂ ਐਕਸਟਰਾ ਨਹੀਂ ਸੀ ਹੋਰ ਪਾਇਆ, ਜਿਹੜਾ ਦਾਲ ਦਾ ਪਾਣੀ ਸੀਗਾ ਉਹੀ ਤੜਕੇ ਵਿੱਚ ਪਾ ਲਿਆ ਸੀ, ਕਿਉਂਕਿ ਅੱਜ ਦਾਲ ਵਿੱਚ ਥੋੜ੍ਹਾ ਵੱਧ ਪਾਣੀ ਪਿਆ ਸੀ। ਲਓ ਜੀ, ਆਪਾਂ ਰਾਹ ਵਾਲੀ ਰਾਹ ਵਾਲੇ ਕਮਰੇ 'ਚ ਬੈਠੇ ਹਾਂ, ਇੱਥੋਂ ਕੁਛ ਨਾ ਕੁਛ ਲੰਘਦੇ ਦੀ ਆਵਾਜ਼ ਆਈ ਜਾਣੀ ਵਿੱਚ, ਇਗਨੋਰ ਕਰਿਓ ਆਵਾਜ਼ ਨੂੰ। ਲੱਗ ਗਿਆ ਜੀ ਦਾਲ ਨੂੰ ਤੜਕਾ। ਅਤੇ ਇੱਧਰ ਆਪਾਂ ਗੈਸ ਦੀ ਸਫਾਈ ਕਰਕੇ ਅਤੇ ਬਾਅਦ ਵਿੱਚ ਭਾਂਡੇ ਧੋਵਾਂਗੇ ਜਿਹੜੇ ਦੋ ਹੈਗੇ ਆ, ਅਤੇ ਦਾਲ ਨੂੰ ਢੱਕ ਕੇ ਥੋੜ੍ਹੇ ਚਿਰ ਲਈ ਰੱਖਾਂਗੇ, ਉਬਾਲੀ ਜਿਹੀ ਇੱਕ ਦਵਾਵਾਂਗੇ ਦਾਲ ਨੂੰ, ਕਿਉਂਕਿ ਤੜਕਾ ਪਾਇਆ ਅਤੇ ਚਲੋ ਰਿੱਝ ਜੂਗਾ ਵਿੱਚ ਤੜਕਾ। ਅਤੇ ਸਿਮ 'ਤੇ ਕਰ ਦਿੱਤੀ ਸੀ ਮੈਂ।
ਹੋਰ ਜੀ, ਮੈਂ ਤਾਂ ਅੱਜ ਆਹ ਦਾਲ ਦਾ ਕੰਮ ਕਰਕੇ, ਬਾਕੀ ਧਾਰਾਂ ਡੋਕਿਆਂ ਦਾ ਸਾਰਾ ਕਰਕੇ, ਆਟਾ ਮੈਂ ਗੁੰਨ ਕੇ ਫਿਰ ਮੈਂ ਕੋਠੇ 'ਤੇ ਚਲ ਗਈ ਸੀਗੀ ਅਤੇ ਕੋਠਾ ਸੁੰਭਰਨ ਲੱਗ ਗਈ ਸੀ। ਕੱਲ੍ਹ ਦੀ ਜਾਣੀ ਕਿ ਵੀਡੀਓ ਕੱਲ੍ਹ ਦੀ ਦੱਸਦੀ ਗੱਲ ਵੀ ਕੋਠਾ ਥੋੜ੍ਹਾ ਸਾਫ਼ ਕਰ ਲਿਆ ਚੰਗੀ ਤਰ੍ਹਾਂ, ਕਿਉਂਕਿ ਥੱਲਿਓਂ ਸਫਾਈਆਂ ਜਦੋਂ ਸ਼ੁਰੂ ਕਰਦੀ ਹਾਂ ਕਈ ਵੇਲੇ ਕੋਠਾ ਰਹਿ ਹੀ ਜਾਂਦਾ ਹੈ। ਪਹਿਲਾਂ ਮੈਂ ਕੋਠੇ ਤੋਂ ਸਟਾਰਟ ਕਰ ਲਿਆ ਵੀ ਕੋਠਾ ਸੁੰਬਰਿਆ ਹੀ ਹੈ। ਜਿਹੜੀ ਹੈਗੀ ਆ ਹਰਿਆਲੀ ਜਿਹੀ ਉਖੜੀ ਪਈ ਸੀਗੀ, ਮੀਂਹ ਦੇ ਨਾਲ ਹਰਿਆਲੀ ਪੈ ਗਈ ਸੀ ਕੋਠੇ 'ਤੇ, ਤਾਂ ਉਹ ਸੁੰਬਰ ਲਈ, ਚਲੋ ਸਾਫ਼ ਕਰ ਲਿਆ ਕੋਠੇ ਨੂੰ ਚੰਗੀ ਤਰ੍ਹਾਂ। ਇੱਕ ਵਾਰੀ ਫੇਰ ਦੀਵਾਲੀ ਦੇ ਲਾਗੇ ਜਾ ਕੇ ਕਰ ਲਾਂਗੇ। ਲਓ ਜੀ, ਆਪਣਾ ਗੈਸ ਸੈਲਫ ਸਾਫ਼ ਕਰ ਲਈ ਸੀ ਆਪਾਂ। ਇੱਥੇ ਮੈਂ ਦਾਲ ਨੂੰ ਦੇਖਦੀ ਸੀਗੀ ਵੀ ਰੇਜੇ ਪੈ ਗਈ, ਕਿਉਂਕਿ ਜਦੋਂ ਕੋਲ ਨਾ ਹੋਵੇ ਤਾਂ ਫਿਰ ਉਬਲ ਜਾਂਦੀ ਹੈ। ਲਓ ਜੀ, ਇੱਧਰ ਆਪਾਂ ਆ ਗਏ ਸੀ ਕੋਠੇ 'ਤੇ। ਹਰਿਆਲੀ ਜਿਹੀ ਪਈ ਤਾਂ ਬਥੇਰੀ ਸੀ, ਪਰ ਹੁਣ ਚਲੋ ਆਪੇ ਸੁੱਕ ਸੁੱਕ ਕੇ ਲੱਥੀ ਜਾਂਦੀ ਹੈ। ਅਤੇ ਇੱਥੇ ਚਲੋ ਟਾਈਮ ਸੀਗਾ, ਹਜੇ ਰਹਿਰਾਸ ਨਹੀਂ ਸੀ ਹੋਣ ਲੱਗੀ। ਦਾਲ ਮੈਂ ਟਾਈਮ ਟਾਈਮ ਨਾਲ ਹੀ ਬਣਾ ਲਈ ਸੀਗੀ, ਤਾਂ ਕਰਕੇ ਫਿਰ ਕੋਠਾ ਸੁੰਭਰਨ ਆ ਗਈ ਸੀ ਵੀ ਚਲੋ ਕੋਠੇ 'ਤੇ ਝਾੜੂ ਲਾ ਲਵਾਂ, ਕਿਉਂਕਿ ਸਵੇਰੇ ਸਵੇਰੇ ਤਾਂ ਹੋਰ ਹੋਰ ਕੰਮ ਨਹੀਂ ਨਿਬੜਦੇ ਜੀ, ਦੁਪਹਿਰ ਨੂੰ ਉੱਦਾਂ ਨਹੀਂ ਧੁੱਪ 'ਚ ਸੁੰਭਰਨ ਸੁੰਭਰਨ ਨੂੰ ਦਿਲ ਕਰਦਾ। ਇਹ ਸ਼ਾਮ ਸਵੇਰੇ ਇੱਦਾਂ ਦੇ ਕੰਮ ਹੋਣ ਹੋਣ, ਨਹੀਂ ਤਾਂ ਦਿਨੇ ਤਾਂ ਬਿਲਕੁਲ ਨਹੀਂ ਜੀ ਧੁੱਪ 'ਚ ਨਿਕਲਣ ਨੂੰ ਬਾਹਰ ਜੀਅ ਕਰਦਾ, ਦਿਲ ਘਟਣ ਲੱਗ ਜਾਂਦਾ ਧੁੱਪ ਵੱਲ ਦੇਖ ਕੇ ਤਾਂ ਉੱਦਾਂ ਹੀ। ਅੱਗੇ ਕੋਈ ਫਰਕ ਨਹੀਂ ਸੀ ਹੁੰਦਾ, ਸਾਡੇ ਕਪਾਹ ਹੋਣੀ, ਅਸੀਂ ਕਪਾਹ ਚੁਗ ਕੇ ਹਟਣਾ, ਸਾਡੇ ਛੱਲੀਆਂ ਹੋ ਜਾਣੀਆਂ, ਛੱਲੀਆਂ ਕੱਢਣੀਆਂ ਕਹਿਣਾ, ਫਿਰ ਮਿਰਚਾਂ ਜ਼ਰੂਰ ਸਾਡੇ ਅੱਧਾ ਖੇਤ ਮਿਰਚਾਂ ਦਾ ਲਾਉਂਦੇ ਹੁੰਦੇ ਸੀਗੇ, ਖੂਹ ਦੇ ਲਾਗੇ ਹੁੰਦਾ ਸੀ ਜਿੱਦਾਂ, ਅਤੇ ਉੱਥੇ ਡੈਡੀ ਹੁਣੀ ਮਿਰਚਾਂ ਲਾ ਲੈਣੀਆਂ, ਉਹ ਝੱਟੇ ਹੀ ਅੱਜ ਤੋੜ ਕੇ ਹਟਣੀਆਂ, ਦੂਜੇ ਦਿਨ ਲਾਲ ਹੋ ਜਾਣੀਆਂ, ਜਾਂ ਮਿਰਚਾਂ ਤੋੜ ਕੇ ਹਟਣਾ, ਫਿਰ ਕਪਾਹ ਹੋ ਜਾਣੀ, ਕਪਾਹ ਚੁਗੋ ਕਹਿਣਾ, ਅਤੇ ਬੜਾ ਕੰਮ ਕਰੀਦਾ ਸੀ। ਓਰਾ ਵੀ ਵੱਢਿਆ ਸੀ, ਬਾਜਰਾ ਜਿਹੜਾ ਓਰਾ ਛੱਲੀਆਂ ਦੇ ਆਲੇ ਦੁਆਲੇ ਲਾਉਂਦੇ ਆ, ਅਤੇ ਉਹ ਡੈਡੀ ਬਾਬਾ ਬਾਬੇ ਸਾਡੇ ਨੇ ਕਹਿਣਾ, ਦਾਦੇ ਨੇ ਕਹਿਣਾ, ਝੋਲੀਆਂ ਲਾ ਲਓ ਅਤੇ ਵੱਢੋ ਦੁੰਬ ਚਰੀ ਦੇ ਵੀ, ਬਾਜਰੇ ਦੇ ਵੀ, ਕਿਉਂਕਿ ਘਰ ਦਾ ਬੀਜ ਬਣਾਉਂਦੇ ਹੁੰਦੇ ਸੀ, ਪੱਠਿਆਂ ਦਾ ਬੀਜ ਘਰ ਦਾ ਹੀ ਰੱਖਦੇ ਸੀ, ਬਾਜਰੇ ਦਾ, ਚਰੀ ਦਾ। ਅਤੇ ਹੁਣ ਤਾਂ ਕੰਮ ਵੀ ਨਹੀਂ ਐਡੇ ਹੈਗੇ, ਪਤਾ ਨਹੀਂ ਕਿਉਂ ਇੰਨੀ ਸੁੱਖ ਜਾਨ ਪੈ ਗਈ ਕਰਕੇ ਤਾਂ ਗਰਮੀ ਵੱਧ ਲੱਗਣ ਲੱਗ ਗਈ ਆ। ਅੱਗੇ ਕੋਈ ਗਰਮੀ ਨਹੀਂ ਸੀ ਹੁੰਦੀ, ਡਰ ਹੁੰਦਾ ਸੀਗਾ ਵੀ ਆਹ ਕੰਮ ਕਰਨਾ ਆ ਤਾਂ ਕਰਨਾ ਹੀ ਆ। ਹੁਣ ਇੱਥੇ ਬਸ ਆ ਪਸ਼ੂ ਪਾ ਦਾ ਕੰਮ ਆ। ਅਸੀਂ ਉੱਥੇ ਵੈਸੇ ਪਸ਼ੂਆਂ ਦਾ ਕੰਮ ਨਹੀਂ ਸੀ ਇੰਨਾ ਕੀਤਾ, ਧਾਰਾਂ ਡੋਕੇ ਕਰੀਦੇ ਸੀ ਜਾਂ ਗੋਹਾ ਚੱਕਣਾ, ਪੱਠੇ ਪੁੱਠੇ ਨਹੀਂ ਸੀ ਕਦੇ ਪਾਏ ਅਤੇ ਨਾ ਪਾਣੀ ਡਾਹਿਆ, ਨਲਾਏ, ਇੱਦਾਂ ਦੇ ਕੰਮ ਸਾਡੇ ਭਰਾ ਹੁਣੀ, ਡੈਡੀ ਹੁਣੀ ਆਪ ਹੀ ਕਰ ਦਿੰਦੇ ਸੀ। ਇੱਥੇ ਕੁੜੀਆਂ ਆ ਗਈਆਂ ਸੀਗੀਆਂ ਥੱਲੇ ਜੀ, ਮੈਂ ਗੇਟ ਖੋਲ੍ਹਣ ਚਲ ਗਈ ਸੀਗੀ, ਉਹ ਗੇਟ ਖੜਕਾਉਂਦੀਆਂ ਸੀਗੀਆਂ।
ਅਤੇ ਨਾਲੇ ਜਿਹੜਾ ਕੂੜਾ ਸੀਗਾ ਉਹ ਆਪਾਂ ਥੱਲੇ ਸਿੱਟਿਆ ਸੀਗੇ। ਇਹ ਜੀ ਚਿੱਟਾ ਸੀਮੈਂਟ ਪਾਇਆ ਸੀ ਨਾਲ ਨਾਲ ਥੋੜ੍ਹਾ ਥੋੜ੍ਹਾ, ਜਦੋਂ ਚੋਣ ਲੱਗ ਗਿਆ ਸੀਗਾ, ਮੀਂਹ ਆਏ ਤੇ ਅਤੇ ਬਨੇਰਿਆਂ ਦੇ ਨਾਲੋਂ ਨਾਲ ਤੇੜਾਂ ਜਿਹੀਆਂ ਸੀਗੀਆਂ, ਅਤੇ ਫਿਰ ਇੱਥੇ ਚਿੱਟਾ ਸੀਮੈਂਟ ਪਾ ਦਿੱਤਾ ਸੀਗਾ, ਇਹਦੇ ਨਾਲ ਹਟ ਗਿਆ ਸੀ ਚੋਣ ਤੋਂ। ਲਓ ਜੀ, ਇੱਦਾਂ ਆਪਾਂ ਸਾਰੇ ਕੋਠੇ 'ਤੇ ਝਾੜੂ ਲਾ ਲਾਂਗੇ। ਹੋਰ ਜੀ, ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੇ ਕੋਠੇ ਦਾ ਕੰਮ ਹੋਇਆ ਹੋਊਗਾ, ਫਿਰ ਹੁਣ ਹੌਲੀ ਹੌਲੀ ਲੱਗਦੇ ਆ। ਮੈਂ ਜਿਹਨੂੰ ਨਾਲ ਲਾਉਣਾ ਆ ਭੈਣ ਜੀ ਨੂੰ, ਤਾਂ ਉਹ ਕਹਿੰਦੀ ਸੀ ਵੀ ਮੈਨੂੰ ਇੱਥੇ ਕੁੜੀ ਆ ਗਈ ਸੀਗੀ, ਘੁੰਮ ਫਿਰਦੀ ਸੀ, ਘੁੰਮਦੀ ਫਿਰਦੀ ਸੀ ਕੋਠੇ 'ਤੇ, ਦੇਖਦੀ ਸੀ ਆਲੇ ਦੁਆਲੇ ਘਰਾਂ ਨੂੰ। ਅਤੇ ਉਹ ਫਿਰ ਮੈਨੂੰ ਕਹਿੰਦੀ ਸੀ ਰੁਕ ਜਾਓ ਭੈਣ ਜੀ ਦੋ ਤਿੰਨ ਕੁ ਦਿਨ, ਵੀ ਮੈਨੂੰ ਥੋੜ੍ਹਾ ਕੰਮ ਜਿਹਾ ਜਾਣਾ ਆਉਣਾ ਪੈਣਾ ਕਿਤੇ, ਅਤੇ ਫਿਰ ਮੈਂ ਤੁਹਾਡੇ ਨਾਲ ਲੱਗੂਗੀ। ਕਹਿੰਦੀ ਫਿਰ ਦੋ ਦਿਨ, ਦੋ ਤਿੰਨ ਦਿਨ ਜਿਹੜੇ ਲੱਗਣਗੇ ਲਾ ਕੇ ਕਰ ਲਾਂਗੇ ਸਫਾਈਆਂ। ਮੈਂ ਵੈਸੇ ਉਹਨੂੰ ਕਹਿੰਦੀ ਸੀ, ਮੈਂ ਕਿਹਾ ਇੱਕ ਇੱਕ ਕਮਰਾ ਕਰਕੇ ਕਰ ਲੈਣੀ, ਵੀ ਇੰਨੀ ਖੇਚਲ ਮੈਂ ਵੀ ਨਹੀਂ ਕਰਨੀ ਹੈਗੀ, ਮੁੜ ਕੇ ਬੱਸ ਜਿਹੀ ਹੋ ਜਾਣੀ ਸਰੀਰ ਦੀ, ਪਹਿਲਾਂ ਹੀ ਨਹੀਂ ਠੀਕ ਹੈਗੀ ਅਤੇ ਫਿਰ ਹੋਰ ਤੰਗ ਆਊ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਨਾਲ।